ਬਈ ਉੱਪਰ ਵਾਲੇ ਪੋਰਸ਼ਨ ਦੇ ਡਰਾਇੰਗ ਰੂਮ ਬਹੁਤ ਘੱਟ ਦਿਖਦੇ ਆ ਨਾ।
ਹਾਂ,
ਖੇਤ ਦੇ ਵਿੱਚ ਕਿੰਨੀ ਕੁ ਜਗ੍ਹਾ ਬਗਲੀ ਹੈ?
ਇਹ 3 ਕਨਾਲਾਂ ਹੈ।
ਇੱਟ ਕਿੰਨੀ ਕੁ ਲੱਗੀ ਸਾਰੀ ਕੋਠੀ ਦੇ ਬਾਗਲ ਤੇ ਟੋਟਲ?
ਤਕਰੀਬਨ 3 ਲੱਖ।
3 ਲੱਖ ਇੱਟ ਵਿੱਚੇ ਬਾਗਲ, ਵਿੱਚ ਆਪਣੇ ਉਹ ਬਰਾਂਡੇ ਵਗੈਰਾ।
ਹਾਂ, ਟੱਪ
ਭਰਾ ਕਹਿੰਦਾ ਮੈਂ ਤਾਂ ਇੱਟਾਂ ਧੋਂਦੀ ਥੱਕ ਗਿਆ ਬਾਈ। ਤੇ ਘੱਟੋ ਘੱਟ 3 ਲੱਖ।
ਸਾਰੀ 3 ਲੱਖ ਇੱਟ ਇਸੇ ਨੇ ਇਕੱਲੇ ਨਹੀਂ ਢੋਈ ਹੈਗੀ।
ਅੱਛਾ ਬਾਈ, ਕਹਿੰਦੇ ਬਾਈ ਸਾਨੂੰ ਭੱਠੇ ਵਾਲੇ ਕਹਿੰਦੇ ਲਿਜਾ ਕੇ ਪਤੰਦਰੋਂ ਵੇਚੀ ਤਾਂ ਨਹੀਂ ਜਾਂਦੇ। ਏਰੀਆ ਬਾਈ ਕਿੰਨਾ ਇਹ?
ਇਹ 28 ਬੰਡਰ।
ਸੀਮੈਂਟ ਕਿਹੜਾ ਕਿਹੜਾ ਵਰਤਿਆ ਬਾਈ? ਸਰੀਆ ਕਿਹੜਾ ਵਰਤਿਆ?
ਸਰੀਆ ਸਾਰਾ ਟਾਟਾ ਦਾ, ਗਾਠਾਂ ਵੀ ਅਲਮੋਨੀਅਮ ਦੀਆਂ ਨੇ, ਇਹ ਵੀ ਟਾਟਾ ਦੀਆਂ ਨੇ।
ਇਹ ਕਿਹੜੀ ਕੰਪਨੀ? ਜਿਹੜੀਆਂ ਨਿਉਆਂ ਸੀ ਪਲਾਸਟਰ ਕੀਤੀਆਂ ਨੇ ਬਾਈ, ਕੋਈ ਤੇ ਸਲਾਬ ਨਹੀਂ ਹੈਗੀ ਕੋਠੀ ਦੇ, ਹਨਾ?
ਹਾਂ, ਇਹ ਚੋਂ ਹਾਂ ਕੈਮੀਕਲ ਪਾਇਆ ਹੋਇਆ ਇਹਦੇ 'ਚ।
ਤੇ ਪਾਣੀ ਕਿਹੜਾ ਯੂਜ਼ ਕੀਤਾ ਬਾਈ?
ਪਾਣੀ ਸਾਰਾ ਨਹਿਰ ਦਾ।
ਪਾਣੀ ਸਾਰਾ ਨਹਿਰੀ ਵਰਤਿਆ ਬਾਈ। ਇਹਨੂੰ ਬਣਾਉਣ ਵੇਲੇ ਤੁਸੀਂ ਨੀਂਹ ਇਹੋ ਜਿਹੀ ਰੱਖ ਲਈ ਵੀ ਇਹ ਚ ਪਾਣੀ ਵੀ ਨਾ ਮਾੜਾ ਵਰਤੀਏ ਤੇ ਨਿਉਆਂ ਪਲਾਸਟਰ ਕਰਕੇ ਲਈਏ।
ਹਾਂ, ਪਾਣੀ ਬਿਨਾਂ। ਹਾਂ, ਬਸ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਕੋਠੀ ਲੈ ਕੇ ਆਏ ਹਾਂ, ਜੋ ਕਿ ਏਰੀਆ ਤੁਹਾਨੂੰ ਲੱਗ ਰਿਹਾ ਹੋਣਾ 3500-3600 ਸਕੁਅਰ ਫੁੱਟ। ਏਰੀਆ 3500-3600 ਸਕੁਅਰ ਫੁੱਟ ਨਹੀਂ, ਉਦੋਂ ਘੱਟ ਹੈ, ਪਰ ਦੇਖਣ ਨੂੰ ਬਹੁਤ ਹੈਵੀ ਲੁੱਕ ਬਣੀ ਹੈ ਕੋਠੀ ਦੀ। ਬਾਈ ਆਪਣੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਇਹ ਕੋਠੀ ਹੈ, ਤੇ ਕਿੰਨੀ ਕਿੱਟ ਲੱਗੀ ਇਹਦੇ 'ਚ, ਕਿਹੜਾ ਕਿਹੜਾ ਬਾਈ ਹੋਰਾਂ ਨੇ ਸੀਮੈਂਟ ਯੂਜ਼ ਕੀਤਾ, ਸਰੀਆ ਯੂਜ਼ ਕੀਤਾ, ਸਾਰਾ ਆਪਾਂ ਜਾਣਾਂਗੇ। ਤੁਹਾਨੂੰ ਕੋਠੀ ਦਾ ਡਿਜ਼ਾਈਨ ਵੀ ਆਪਾਂ ਨਾਲ ਦੀ ਨਾਲ ਦਿਖਾਵਾਂਗੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਤੇ ਬਾਈ ਆਪਣਾ ਨਾਮ ਕੀ ਹੈ ਜੀ?
ਮੇਜਰ ਸਿੰਘ।
ਮੇਜਰ ਸਿੰਘ। ਪਿੰਡ ਕਿਹੜੇ ਖੜੇ ਆ?
ਕਲੈਰੀ ਜੀ।
ਕਲੈਰੀ ਪਿੰਡ ਆ ਬਾਈ ਹੈ, ਤੇ ਜ਼ਿਲ੍ਹਾ ਮਾਨਸਾ ਜੀ।
ਹਾਂਜੀ,
ਤੇ ਬਾਈ ਹੋਰਾਂ ਨਾਲ ਗੱਲ ਕਰਦੇ ਹਾਂ। ਬਾਈ ਪਹਿਲਾਂ ਤਾਂ ਆਪਾਂ ਸਟਾਰਟ ਦੇ ਵਿੱਚ ਗੱਲ ਕਰਦੇ ਹਾਂ, ਖੇਤ ਦੇ ਵਿੱਚ ਕਿੰਨੀ ਕੁ ਜਗ੍ਹਾ ਬਗਲੀ ਹੈ ਇਹ?
ਇਹ 3 ਕਨਾਲਾਂ ਹੈ
ਸਾਰੀ 3 ਕਨਾਲਾਂ ਟੋਟਲ ਜਗ੍ਹਾ ਜਿਹੜੀ ਬਾਗਲ ਮਾਰਿਆ।
ਟੋਟਲ। ਬਾਗਲ ਮਾਰਿਆ।
ਤੇ ਖਰਚਾ ਤਾਂ ਬਾਈ ਇੱਟ ਦਾ ਬਹੁਤ ਹੋ ਜਾਂਦਾ ਜਦੋਂ ਬਾਗਲ ਮਾਰਦੇ ਹਨਾ, ਕਿਉਂਕਿ ਨਵੇਂ ਸਿਰੋਂ ਹੋ ਜਾਂਦਾ ਸਾਰਾ ਕੰਮ ਹਨਾ।
ਹਾਂ, ਵਾਧੂ ਨਵੇਂ ਸਿਰੋਂ ਸਾਰਾ ਨਵਾਂ। ਹਾਂ,
ਤੇ ਇਹਦੇ 'ਚ ਬਾਈ ਜੇ ਆਪਾਂ ਨਾਲ ਦੀ ਨਾਲ ਚੱਲ ਕੇ ਨਾਲੇ ਕੋਠੀ ਦਿਖਾਉਣੇ ਆ ਬਾਈ, ਤੇ ਨਾਲੇ ਬਾਈ ਇੰਨਾ ਜ਼ਰੂਰ ਦੱਸਿਓ ਇੱਟ ਕਿੰਨੀ ਕੁ ਲੱਗੀ ਸਾਰੀ ਕੋਠੀ ਦੇ ਬਾਗਲ ਤੇ ਟੋਟਲ?
ਤਕਰੀਬਨ 3 ਲੱਖ।
3 ਲੱਖ ਇੱਟ ਵਿੱਚੇ ਬਾਗਲ, ਵਿੱਚ ਆਪਣੇ ਉਹ ਬਰਾਂਡੇ ਵਗੈਰਾ।
ਹਾਂ, ਟੱਪ। ਹਾਂ, 3 ਤੋਂ ਟੱਪ ਗਈ।
ਠੀਕ ਹੈ, ਉਹ ਬਾਈ ਸੰਦਾ ਹੁੰਦਾ ਵਾਸਤੇ ਉਹ ਸਾਰਾ ਕੁਝ ਬਣਾਤਾ ਕਿਰਾ ਹਨਾ।
ਹਾਂ, ਸਾਰਾ ਕਲੀਅਰ। ਹਾਂ, ਪਲਾਸਟਰ।
ਠੀਕ ਹੈ, ਪਲਾਸਟਰ ਤੱਕ ਕੋਠੀ ਆਪਣੀ ਰੈਡੀ ਹੈ।
ਹਾਂ, ਪੱਥਰ ਤੇ ਜੋੜੀਆਂ ਰਹਿ ਗਈਆਂ ਬਸ।
ਠੀਕ ਹੈ ਬਾਈ, ਠੀਕ ਹੈ। ਤੇ ਕੋਠੀ ਮੰਨ ਕੇ ਚਲੋ ਬਾਈ ਆਪਾਂ 3 ਲੱਖ ਇੱਟ, ਥੱਲੇ ਬਾਈ ਕਿੰਨੀ ਪੈ ਗਈ ਹੋਣੀ ਨਿਉਆਂ 'ਚ? ਕਿੰਨੀ ਕੁ ਡੂੰਘੀ ਨਿਉ ਹੈ?
ਥੱਲੇ 6-7 ਫੁੱਟ ਡੂੰਘੀ ਆ।
6-7 ਫੁੱਟ ਡੂੰਘੀ ਹੈ। ਕਹਿਣ ਦਾ ਮਤਲਬ ਵੀ ਸੜਕ ਨਾਲੋਂ ਕੁਰਸੀ ਹੈਗੀ ਹੈ 4 ਫੁੱਟ ਥੱਲੇ।
1.5 ਲੱਖ। ਹਾਂ, 4.5।
ਕਿੰਨੀ ਕੁ ਡੂੰਘੀ ਤੋਂ ਪੱਟ ਕੇ ਲਿਆਇਓ?
ਤਿੰਨ ਕੁ ਥੱਲੇ।
3 ਥੱਲੇ ਹੋ ਗਈ, 7-8 ਫੁੱਟ ਹੋ ਗਈ ਨਾ।
7 ਫੁੱਟ। ਹਾਂ,
ਤੇ ਥੱਲੇ ਨਿਉ 'ਚ ਹੀ ਪੈ ਗਈ ਹੋਣੀ ਮੈਨੂੰ ਤਾਂ ਬਾਈ ਲੱਖ ਤੋਂ ਉੱਤੇ ਹੈ ਨਾ, 1.5 ਲੱਖ।
ਡੇਢ।
ਬਾਈ ਇੱਟ ਤਾਂ ਚਲੋ ਇੱਟ ਪਾਈ ਹੈ ਕਾਫੀ ਮਜ਼ਬੂਤੀ ਨਾਲ ਤੁਸੀਂ ਬਣਾ ਕੇ ਲਿਆਏ ਹੋਗੇ, ਰੋਜ਼ ਤਾਂ ਬਣਦੀ ਨਹੀਂ ਕੋਈ ਕੋਠੀ ਹੈ ਨਾ, ਖੇਤ ਦੇ ਵਿੱਚ ਬਣਾਈ ਹੈ।
ਹਾਂ, ਨਾ, ਹਾਂ,
ਤੇ ਇੱਕ ਚੀਜ਼ ਦਿਖਾ ਦਿਓ ਬਾਈ, ਮਿਸਤਰੀ ਕਿੱਥੋਂ ਸੀ ਬਾਈ?
ਆਪਣੇ ਪਿੰਡੋਂ ਹੀ ਆ।
ਪਿੰਡੋਂ ਹੀ ਸੀ ਬਾਈ। ਤੇ ਸਫਾਈ ਬਹੁਤ ਆ ਬਾਈ ਕੋਠੀ ਦੇ ਕੰਮ ਦੀ, ਸਫਾਈ ਦੇਖ ਲਓ ਤੁਸੀਂ, ਪਲਾਸਟਰ ਵਗੈਰਾ, ਬਾਕੀ ਕਿਤੇ ਸ਼ੋਰਾ ਸਲਾਬ ਕੁਛ ਨਹੀਂ ਹੈਗਾ। ਤੇ ਆ ਜਾਓ ਬਾਈ ਦਿਖਾਈਏ ਆਪਾਂ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਕੋਠੀ ਲੈ ਕੇ ਆਏ ਹਾਂ, ਜੋ ਕਿ ਏਰੀਆ ਤੁਹਾਨੂੰ ਲੱਗ ਰਿਹਾ ਹੋਣਾ 3500-3600 ਸਕੁਅਰ ਫੁੱਟ। ਏਰੀਆ 3500-3600 ਸਕੁਅਰ ਫੁੱਟ ਨਹੀਂ, ਉਦੋਂ ਘੱਟ ਹੈ, ਪਰ ਦੇਖਣ ਨੂੰ ਬਹੁਤ ਹੈਵੀ ਲੁੱਕ ਬਣੀ ਹੈ ਕੋਠੀ ਦੀ। ਬਾਈ ਆਪਣੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਇਹ ਕੋਠੀ ਹੈ, ਤੇ ਕਿੰਨੀ ਕਿੱਟ ਲੱਗੀ ਇਹਦੇ 'ਚ, ਕਿਹੜਾ ਕਿਹੜਾ ਬਾਈ ਹੋਰਾਂ ਨੇ ਸੀਮੈਂਟ ਯੂਜ਼ ਕੀਤਾ, ਸਰੀਆ ਯੂਜ਼ ਕੀਤਾ, ਸਾਰਾ ਆਪਾਂ ਜਾਣਾਂਗੇ। ਤੁਹਾਨੂੰ ਕੋਠੀ ਦਾ ਡਿਜ਼ਾਈਨ ਵੀ ਆਪਾਂ ਨਾਲ ਦੀ ਨਾਲ ਦਿਖਾਵਾਂਗੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਤੇ ਬਾਈ ਆਪਣਾ ਨਾਮ ਕੀ ਹੈ ਜੀ?
ਮੇਜਰ ਸਿੰਘ।
ਮੇਜਰ ਸਿੰਘ। ਪਿੰਡ ਕਿਹੜੇ ਖੜੇ ਆ?
ਕਲੈਰੀ ਜੀ।
ਕਲੈਰੀ ਪਿੰਡ ਆ ਬਾਈ ਹੈ, ਤੇ ਜ਼ਿਲ੍ਹਾ ਮਾਨਸਾ ਜੀ।
ਹਾਂਜੀ,
ਤੇ ਬਾਈ ਹੋਰਾਂ ਨਾਲ ਗੱਲ ਕਰਦੇ ਹਾਂ। ਬਾਈ ਪਹਿਲਾਂ ਤਾਂ ਆਪਾਂ ਸਟਾਰਟ ਦੇ ਵਿੱਚ ਗੱਲ ਕਰਦੇ ਹਾਂ, ਖੇਤ ਦੇ ਵਿੱਚ ਕਿੰਨੀ ਕੁ ਜਗ੍ਹਾ ਬਗਲੀ ਹੈ ਇਹ?
ਇਹ 3 ਕਨਾਲਾਂ ਹੈ
ਸਾਰੀ 3 ਕਨਾਲਾਂ ਟੋਟਲ ਜਗ੍ਹਾ ਜਿਹੜੀ ਬਾਗਲ ਮਾਰਿਆ।
ਟੋਟਲ। ਬਾਗਲ ਮਾਰਿਆ।
ਤੇ ਖਰਚਾ ਤਾਂ ਬਾਈ ਇੱਟ ਦਾ ਬਹੁਤ ਹੋ ਜਾਂਦਾ ਜਦੋਂ ਬਾਗਲ ਮਾਰਦੇ ਹਨਾ, ਕਿਉਂਕਿ ਨਵੇਂ ਸਿਰੋਂ ਹੋ ਜਾਂਦਾ ਸਾਰਾ ਕੰਮ ਹਨਾ।
ਹਾਂ, ਵਾਧੂ ਨਵੇਂ ਸਿਰੋਂ ਸਾਰਾ ਨਵਾਂ। ਹਾਂ,
ਤੇ ਇਹਦੇ 'ਚ ਬਾਈ ਜੇ ਆਪਾਂ ਨਾਲ ਦੀ ਨਾਲ ਚੱਲ ਕੇ ਨਾਲੇ ਕੋਠੀ ਦਿਖਾਉਣੇ ਆ ਬਾਈ, ਤੇ ਨਾਲੇ ਬਾਈ ਇੰਨਾ ਜ਼ਰੂਰ ਦੱਸਿਓ, ਇੱਟ ਕਿੰਨੀ ਕੁ ਲੱਗੀ ਹੋਊ ਸਾਰੀ ਕੋਠੀ ਦੇ ਬਾਗਲ ਤੇ ਟੋਟਲ?
ਤਕਰੀਬਨ 3 ਕੁ ਲੱਖ।
3 ਲੱਖ ਇੱਟ ਵਿੱਚੇ ਬਾਗਲ, ਵਿੱਚੇ ਆਪਣੇ ਉਹ ਬਰਾਂਡੇ ਵਗੈਰਾ।
ਹਾਂ, ਟੱਪ। ਹਾਂ, ਤਿੰਨ ਤੋਂ ਟੱਪ ਗਈ।
ਠੀਕ ਹੈ, ਉਹ ਬਾਈ ਸੰਦਾਂ ਸੁੰਦਾਂ ਵਾਸਤੇ ਉਹ ਸਾਰਾ ਕੁਝ ਬਣਾਤਾ ਕਿਰਾ ਹਨਾ।
ਹਾਂ, ਸਾਰਾ ਕਲੀਅਰ, ਹਾਂ।
ਠੀਕ ਹੈ, ਪਲਾਸਟਰ ਤੱਕ ਕੋਠੀ ਆਪਣੀ ਰੈਡੀ ਹੈ।
ਪਲਾਸਟਰ, ਹਾਂ, ਪੱਥਰ ਤੇ ਜੋੜੀਆਂ ਰਹਿ ਗਈਆਂ ਬਸ।
ਠੀਕ ਹੈ ਬਾਈ, ਠੀਕ ਹੈ। ਤੇ ਕੋਠੀ ਮੰਨ ਕੇ ਚਲੋ ਬਾਈ ਆਪਾਂ 3 ਲੱਖ ਇੱਟ, ਥੱਲੇ ਬਾਈ ਕਿੰਨੀ ਪੈ ਗਈ ਹੋਣੀ ਨਿਉਆਂ 'ਚ, ਕਿੰਨੀ ਕੁ ਡੂੰਘੀ ਨਿਉ ਹੈ?
ਥੱਲੇ 6-7 ਫੁੱਟ ਡੂੰਘੀ ਆ।
6-7 ਫੁੱਟ ਡੂੰਘੀ ਹੈ। ਕਹਿਣ ਦਾ ਮਤਲਬ ਵੀ ਸੜਕ ਨਾਲੋਂ ਕੁਰਸੀ ਹੈਗੀ ਹੈ 4 ਕੁ ਫੁੱਟ।
1.5 ਲੱਖ। ਹਾਂ, 4.5।
ਥੱਲੇ ਕਿੰਨੀ ਕੁ ਡੂੰਘੀ ਤੋਂ ਪੱਟ ਕੇ ਲਿਆਇਓ?
ਤਿੰਨ ਕੁ ਥੱਲੇ।
3 ਥੱਲੇ ਹੋ ਗਈ, 7-8 ਫੁੱਟ ਹੋ ਗਈ ਨਾ।
7 ਫੁੱਟ, ਹਾਂ।
ਤੇ ਥੱਲੇ ਨਿਉ 'ਚ ਹੀ ਪੈ ਗਈ ਹੋਣੀ ਮੈਨੂੰ ਤਾਂ ਲੱਗਦਾ ਬਾਈ ਲੱਖ ਤੋਂ ਉੱਤੇ ਹੈ ਨਾ, 1.5 ਲੱਖ।
ਡੇਢ।
ਬਾਈ ਇੱਟ ਤਾਂ ਚਲੋ ਇੱਟ ਪਾਈ ਹੈ ਕਾਫੀ ਮਜ਼ਬੂਤੀ ਨਾਲ ਤੁਸੀਂ ਬਣਾ ਕੇ ਲਿਆਏ ਹੋਗੇ, ਰੋਜ਼ ਤਾਂ ਬਣਦੀ ਨਹੀਂ ਕੋਈ ਕੋਠੀ ਹੈ ਨਾ, ਖੇਤ ਦੇ ਵਿੱਚ ਬਣਾਈ ਹੈ।
ਨਾ, ਹਾਂ,
ਤੇ ਇੱਕ ਚੀਜ਼ ਦਿਖਾ ਦਿਓ ਬਾਈ, ਮਿਸਤਰੀ ਕਿੱਥੋਂ ਸੀ ਬਾਈ?
ਆਪਣੇ ਪਿੰਡੋਂ ਹੀ ਆ।
ਪਿੰਡੋਂ ਹੀ ਸੀ ਬਾਈ। ਤੇ ਸਫਾਈ ਬਹੁਤ ਆ ਬਾਈ ਕੋਠੀ ਦੇ ਕੰਮ ਦੀ ਸਫਾਈ ਦੇਖ ਲਓ ਤੁਸੀਂ, ਪਲਾਸਟਰ ਵਗੈਰਾ, ਬਾਕੀ ਕਿਤੇ ਸ਼ੋਰਾ ਸਲਾਬ ਕੁਛ ਨਹੀਂ ਹੈਗਾ। ਤੇ ਆ ਜਾਓ ਬਾਈ ਦਿਖਾਈਏ ਆਪਾਂ। ਪਲਾਸਟਰ ਹੋ ਗਈ ਹੈ ਨਾ ਆਪਣੀ, ਤੇ ਭਰਤ ਵਗੈਰਾ ਸਾਰੀ ਆਸੇ ਪਾਸੇ ਓਕੇ ਆ, ਪਿੱਛੇ ਕਮਰੇ ਵੀ ਬਣ ਗਏ।
ਹਾਂਜੀ।
ਤੇ ਹੋਰ ਬਾਈ ਇਹਦਾ ਇੱਕ ਜਿਵੇਂ ਹੁਣ ਪਲੰਬਰ ਦੀ ਪਾਈਪ ਵੀ ਪੈ ਗਈ, ਤੇ ਕਿਹਨੇ ਕਿਹਨੇ ਕੰਮ ਕੀਤਾ ਪਲੰਬਰ ਦਾ ਹੋ ਗਿਆ?
ਇਹ ਪਲੰਬਰ ਦਾ ਕੰਮ ਗੁਰਪਿਆਰ ਨੇ ਕੀਤਾ, ਬਾਈ ਆਪਣੇ ਨਾਲ ਹੈਗਾ।
ਠੀਕ ਹੈ ਬਾਈ।
ਤੇ ਇਹ ਗੁਰਨਿਆਂ ਤੋਂ।
ਇਹ ਬਾਈ ਕਿਹੜੀ ਜਗ੍ਹਾ ਤੋਂ? ਗੁਰਨਿਆਂ ਤੋਂ ਬਾਈ। ਤੇ ਸਾਰਾ ਪਲੰਬਰ ਦਾ ਕੰਮ ਬਾਈ ਨਹੀਂ ਕਰਨਾ।
ਹਾਂ, ਬਿਜਲੀ ਦਾ ਫਿਟਿੰਗ ਕਰੀ ਆ ਗੋਪਾਲ ਨੇ, ਉਹ ਆਪਣੇ ਪਿੰਡੋਂ ਆ ਮੁੰਡਾ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਜਿਹੜੇ ਕਿਉਂਕਿ ਬਾਈ ਜਦੋਂ ਆਪਾਂ ਕੋਠੀ ਦਿਖਾਉਂਦੇ ਆ ਤੁਹਾਨੂੰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਆਪਾਂ ਲੈ ਕੇ ਆਉਂਦੇ ਆ ਤੁਹਾਡੇ ਵਾਸਤੇ। ਏਰੀਆ ਬਾਈ ਕਿੰਨਾ ਇਹ?
ਇਹ 2800।
2800। ਆਪਾਂ ਨੂੰ ਬਾਈ ਦੇਖਣ ਨੂੰ ਤੁਸੀਂ ਬਾਹਰੋਂ ਦਿਖਾ ਦਿਓ ਤੇ ਡਰੋਨ ਸ਼ਾਟ ਵੀ ਆਪਾਂ ਨਾਲ ਲਾਵਾਂਗੇ। ਦੇਖਣ ਨੂੰ 3500-3600 ਸਕੁਅਰ ਫੁੱਟ ਦੀ ਕੋਠੀ ਲੱਗਦੀ ਹੈ, 1800 ਥੱਲੇ ਤੇ 1000 ਕੁ ਉੱਪਰ ਹਨਾ।
ਹਾਂਜੀ, 1000 ਕੋ ਉੱਪਰ ਉੱਪਰ।
ਤੇ ਆਪਣਾ ਦਿਖਾਉਣ ਦਾ ਮਕਸਦ ਇਹ ਹੁੰਦਾ ਬਾਈ, ਜਿਹੜਾ ਕੋਠੀ ਦੇ ਵਿੱਚ ਜਿਹੜੇ ਜਿਹੜੇ ਭਰਾਵਾਂ ਨੇ ਕੰਮ ਕੀਤਾ ਹੁੰਦਾ, ਚਾਹੇ ਇਲੈਕਟ੍ਰੀਸ਼ਨ ਹੋਵੇ, ਚਾਹੇ ਪੱਥਰ ਵਾਲਾ ਹੋਵੇ, ਚਾਹੇ ਉਹ ਪਲੰਬਰ ਹੋਵੇ, ਚਾਹੇ ਮਿਸਤਰੀ ਹੋਵੇ, ਚਾਹੇ ਕੋਈ ਵੀ ਹੋਵੇ, ਆਪਾਂ ਬਾਈ ਉਹਨਾਂ ਦਾ ਕੰਮ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਰੋਜ਼, ਕਿਉਂਕਿ ਹੋਰ ਵੀ ਭਰਾ ਆਪਣੇ ਉਹਨਾਂ ਤੋਂ ਦੇਖ ਕੇ ਕੰਮ ਕਰਵਾ ਸਕਣ।
ਹਾਂ, ਇਹ ਹੋਰ ਵੀ ਭਰਾ ਨੇ ਕਰਾਉਣਾ ਹੁੰਦਾ ਗਾ।
ਇੱਟ ਬਾਈ ਸੱਚ ਇੱਕ ਨੰਬਰ ਲੱਗੀ ਆ ਸਾਰੀ, ਇੱਕ ਨੰਬਰ।
ਇਹ ਸਾਰੀ ਇੱਕ ਨੰਬਰ।
ਤੇ ਕੀ ਕੀ ਮਟੀਰੀਅਲ ਯੂਜ਼ ਕੀਤਾ? ਜਿਵੇਂ ਬਾਈ ਆਪਾਂ ਇਹਦੀ ਗੱਲ ਕਰੀਏ ਸੀਮੈਂਟ ਦੀ, ਸੀਮੈਂਟ ਕਿਹੜਾ ਕਿਹੜਾ ਵਰਤਿਆ?
ਵੰਡਰ ਸਾਰਾ ਹੀ।
ਵੰਡਰ। ਬਾਈ ਸਫਾਈ ਬਹੁਤ ਆਈ ਹੈ ਨਾ ਕੋਠੀ ਦੇ ਪਲਾਸਟਰ ਦੀ।
ਹਾਂ, ਸਫਾਈ।
ਤੇ ਇੱਧਰ ਕਿਚਨ ਆ ਗਿਆ ਨਾਲ ਦੀ ਨਾਲ, ਆਪਾਂ ਬਾਈ ਉਹ ਵੀ ਦੱਸਦੇ ਹਾਂ ਜਿਹੜੀ ਆਪਣਾ ਸਾਰਾ ਡਿਜ਼ਾਈਨ ਆ ਕੋਠੀ ਦੇ।
ਇਹ ਸਟੋਰ ਆ ਗਿਆ।
ਇੱਧਰ ਸਟੋਰ ਆ ਗਿਆ ਜੀ, ਤੇ ਕਾਫੀ ਖੁੱਲੀ ਲੋਬੀ ਹੈ। ਤੇ ਬਾਈ ਸਰੀਆ ਕਿਹੜਾ ਵਰਤਿਆ?
ਸਰੀਆ ਸਾਰਾ ਟਾਟਾ ਦਾ।
ਸਰੀਆ ਟਾਟਾ ਦਾ ਹੈ। ਤੇ ਇੱਧਰ ਉਹ ਆ ਗਿਆ ਡਰਾਇੰਗ ਰੂਮ ਬਾਈ ਹੈ। ਤੇ ਇਹਦੀ ਗੱਲ ਕਰੀਏ ਬਾਈ ਚਗਾਠਾਂ ਦੀ, ਇਹ ਕਿਹੜੀ ਕੰਪਨੀ?
ਇਹ ਚਗਾਠਾਂ ਵੀ ਅਲਮੋਨੀਅਮ ਦੀਆਂ ਨੇ, ਇਹ ਵੀ ਟਾਟਾ ਦੀਆਂ ਨੇ।
ਟਾਟਾ ਦੀਆਂ।
ਮਾਨਸਾ ਤੋਂ।
ਠੀਕ ਹੈ ਬਾਈ, ਟਾਟਾ ਦਾ ਹੀ ਸਮਾਨ ਵਰਤਿਆ ਜ਼ਿਆਦਾਤਰ, ਸਰੀਆ ਹੋ ਗਿਆ, ਚਗਾਠਾਂ ਦਾ ਹੋ ਗਿਆ ਨਾ ਬਾਈ, ਤੇ ਸੀਮੈਂਟ ਵੰਡਰ ਹੋ ਗਿਆ ਹਨਾ।
ਹਾਂ, ਸਰੀਆ, ਹਾਂ। ਹਾਂ, ਸੀਮੈਂਟ ਵੰਡਰ।
ਤੇ ਇੱਧਰ ਬਾਈ ਬੈੱਡਰੂਮ ਦਿਖਾ ਦਿਓ, ਖੁੱਲਾ ਏਰੀਆ ਬਾਈ, ਤੇ ਕਾਫੀ ਦੋ ਬੈੱਡਰੂਮ ਨੇ ਬਾਈ ਥੱਲੇ।
ਹਾਂ, ਦੋ ਜੀ।
ਤੇ ਇੱਧਰ ਵਾਸ਼ਰੂਮ ਆ ਗਿਆ ਬਾਈ, ਲੋਬੀ ਨਾਲ ਅਟੈਚ ਹੈ ਹਨਾ। ਤੇ ਨਾਲ ਇੱਧਰ ਆ ਗਿਆ, ਇੱਧਰਲੇ ਬੈੱਡਰੂਮ ਨਾਲ ਅਟੈਚ ਕੀਤਾ ਕੁਛ ਆ ਦਿਖਾਈ ਬਾਈ ਇੱਧਰ।
ਇਹ ਹਾਂ ਹਾਂ ਹੈਗਾ।
ਅੱਛਾ ਬਾਈ, ਇੱਧਰ ਹੋ ਗਿਆ ਇੱਕ ਡਰੈਸਿੰਗ ਏਰੀਆ, ਇੱਕ ਵਾਸ਼ਰੂਮ ਹਨਾ।
ਪਰਚੇ ਵਾਲਾ ਦਾ ਕੇਸ ਵੱਡਾ ਹੈਗਾ। ਹਾਂ।
ਆਪਾਂ ਨਾਲ ਦੀ ਨਾਲ ਡਿਜ਼ਾਈਨ ਦਿਖਾਉਣੇ ਆ ਬਾਈ। ਬਾਈ ਉੱਪਰ ਵਾਲਾ ਪੋਰਸ਼ਨ ਵੀ ਦਿਖਾ ਦਈਏ ਨਾ। 1800 ਏਰੀਆ ਬਾਈ ਖੁੱਲਾ ਬਣਾਇਆ ਤੁਸੀਂ ਕਾਫੀ ਨਾ। ਹੁਣ ਤੱਕ ਤਾਂ ਬਾਈ ਇਹਦਾ ਪਲਾਸਟਰ ਦਾ ਕੰਮ ਹੀ ਹੋਇਆ ਹਨਾ ਹਜੇ।
ਹਾਂ, ਪਲਾਸਟਰ ਦਾ।
ਠੀਕ ਹੈ ਬਾਈ, ਠੀਕ ਹੈ। ਤੇ ਕੋਠੀ ਬਾਈ ਰੈਡੀ ਕਿੰਨੇ ਕੁ ਟਾਈਮ 'ਚ ਹੋ ਜੂਗੀ ਇਹ?
ਇਹ 1.5 ਸਾਲ ਲੱਗ ਗਿਆ।
ਹੁਣ ਤੱਕ।
ਅੱਛਾ, ਹੁਣ ਤੱਕ ਫਿਰ ਤਾਂ ਬਾਈ ਲੱਗਣਾ ਕਾਫੀ ਟਾਈਮ ਨਾ ਜੇ
ਹਜੇ ਘੱਟੋ ਘੱਟ 6 ਮਹੀਨੇ ਹੋਰ ਖਾ ਜੂ।
ਤੇ ਸਾਰਾ ਕੰਮ ਕਰਾ ਕੇ ਬਾਈ ਹਨਾ।
ਹਾਂ, ਫੇਰ ਰਿਹਾਇਸ਼ ਕਰਾਂਗੇ।
ਠੀਕ ਹੈ, ਠੀਕ ਹੈ ਬਾਈ। ਤੇ ਕੰਮ ਕਹਿਣ ਦਾ ਮਤਲਬ ਬਾਈ 6 ਮਹੀਨਿਆਂ ਦੇ ਵਿੱਚ ਆਪਾਂ ਦੁਬਾਰਾ ਦਿਖਾ ਦਾਂਗੇ ਬਾਈ ਸਾਰੀ ਹਨਾ।
ਹਾਂ ਹਾਂ, ਬੁਲਾਵਾਂਗੇ ਜ਼ਰੂਰ ਤੁਹਾਨੂੰ ਜਦੋਂ ਸਾਰੀ।
ਬਾਈ ਜਦੋਂ ਸਾਰੀ ਕੋਠੀ ਤਿਆਰ ਹੋ ਗਈ, ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਉਦੋਂ ਖਰਚੇ ਦੀ ਗੱਲ ਵੀ ਕਰਾਂਗੇ ਬਾਈ ਹਨਾ ਆਪਾਂ, ਉਦੋਂ ਟੋਟਲ ਕਾਊਂਟਿੰਗ ਕਰ ਲਾਂਗੇ ਆਪਾਂ।
ਹਾਂ, ਉਹ ਸਾਰਾ ਟੋਟਲ ਸਾਨੂੰ, ਹਾਂ, ਕਿਉਂ ਉਦੋਂ ਸਾਰਾ ਕੰਪਲੀਟ ਹੋ ਜਾਊਗਾ, ਉਦੋਂ ਸਾਰਾ ਦੱਸ ਦਾਂਗੇ।
ਹਾਂਜੀ ਬਾਈ, ਹਾਂਜੀ। ਤੇ ਦੋਸਤੋ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ? ਆਪਣਾ ਮਕਸਦ ਹੁੰਦਾ ਹਰ ਰੋਜ਼ ਨਵੀਂ ਕੋਠੀ ਲੈ ਕੇ ਆਉਣਾ ਤੁਹਾਡੇ ਵਾਸਤੇ। ਬਾਈ ਹੁਣ ਆਪਾਂ ਉੱਪਰ ਆ ਗਏ ਹਨਾ, ਉੱਪਰ ਵਾਲੇ ਪੋਰਸ਼ਨ ਤੇ ਕੀ ਕੀ ਬਣਿਆ ਉਹ ਜ਼ਰੂਰ ਦੱਸੋ ਜੀ।
ਹਾਂਜੀ, ਇਹ ਆਪਣਾ ਇਹ ਤਾਂ ਡਰਾਇੰਗ ਰੂਮ ਆ ਗਿਆ ਜੀ ਇੱਕ।
ਠੀਕ ਹੈ ਬਾਈ, ਉੱਪਰ ਵਾਲੇ ਪੋਰਸ਼ਨ ਤੇ ਡਰਾਇੰਗ ਰੂਮ ਬਹੁਤ ਘੱਟ ਦੇਖਦੇ ਆ ਨਾ।
ਹਾਂ,
ਇਹ ਬਾਈ ਹੋਰਾਂ ਨਾਲ ਦੇਖਿਓ ਤੁਸੀਂ ਇਧਰੋਂ ਬਾਈ, ਜਿਵੇਂ ਆਪਾਂ ਥੱਲੇ ਡਰਾਇੰਗ ਰੂਮ ਰੱਖਦੇ ਆ, ਇੱਥੋਂ ਉੱਪਰ ਰੱਖ ਦਿੰਦੇ ਹੁੰਦੇ ਆ। ਤੇ ਬਾਈ ਇਹਨੂੰ ਤੁਸੀਂ ਬੰਦ ਕਰਕੇ ਇੱਕ ਕਮਰਾ ਰੂਪ ਵੀ ਹਨਾ, ਕਮਰਾ ਵੀ ਕੰਮ ਲੈ ਸਕਦੇ ਆ, ਤੇ ਨਹੀਂ ਇਹਦੇ 'ਚ ਸੋਫਾ ਸੈੱਟ ਵਗੈਰਾ ਲਾ ਕੇ ਡਰਾਇੰਗ ਰੂਮ ਦਾ ਕੰਮ ਹਨਾ।
ਕੰਮ, ਹਾਂ, ਕਮਰਾ ਵੀ ਤੋਂ ਵੀ ਕੰਮ ਲੈ ਸਕਦੇ ਆਂਗੇ। ਸੋਫਾ ਸੈੱਟ, ਹਾਂ, ਮੂਹਰੇ ਪਰਦਾ ਵੀ ਲੱਗੂ।
ਠੀਕ ਹੈ ਬਾਈ। ਤੇ ਹੋਰ ਕੀ ਕੀ ਆ ਗਿਆ ਬਾਈ?
ਤੇ ਇਹ ਆਪਣਾ ਪੂਜਾ ਰੂਮ ਆ ਗਿਆ ਜੀ, ਤੇ ਉਹ ਬੈੱਡਰੂਮ ਆ ਗਿਆ।
ਠੀਕ ਹੈ ਬਾਈ। ਉਹਦੇ ਨਾਲ ਵਾਸ਼ਰੂਮ ਤਾਂ ਨਹੀਂ ਅਟੈਚ?
ਨਹੀਂ, ਉਹਦੇ ਨਾਲ ਨਹੀਂ ਹੈਗਾ, ਉਹ ਅਲੱਗ ਹੀ ਆ।
ਤੇ ਉਹ ਅਲੱਗ ਤੋਂ ਲੌਬੀ ਨਾਲ।
ਹਾਂ, ਉਹ ਅਲੱਗ ਤੋਂ ਆ।
ਬਾਈ ਇੱਕ ਚੀਜ਼ ਹੈ ਨਾ, ਕੋਠੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਖੇਤ ਦੇ ਵਿੱਚ ਬਣੀ ਹਵਾਦਾਰ ਬਹੁਤ ਆ ਬਾਈ, ਥੱਲੋਂ ਵੀ ਰੋਸ਼ਨੀ ਪੂਰੀ ਪੈਂਦੀ ਹੈ, ਉੱਪਰ ਵਾਲੇ ਪੋਰਸ਼ਨ ਤੇ ਵੀ ਵਧੀਆ ਹਨਾ, ਖੇਤ 'ਚ ਵੈਸੇ ਵੀ ਬਹੁਤ ਪੈਂਦੀ ਹੁੰਦੀ ਹੈ।
ਉੱਪਰ ਵਾਲੇ, ਹਾਂ।
ਤੇ ਤੁਸੀਂ ਨਾ ਕਮਰਿਆਂ ਦੇ ਨਾਲ ਨਾਲ ਇੱਕ ਜਿਹੜੀ ਬਰਾਂਡਿਆਂ ਦੀ ਆਪਸ਼ਨ ਰੱਖੀ ਆ ਉਹ ਬਹੁਤ ਵਧੀਆ ਬਾਈ। ਜਿਵੇਂ ਆਹ ਦੇਖੋ, ਇੱਧਰ ਦਿਖਾ ਦਿਓ ਬਾਈ, ਆਹ ਦੇਖੋ ਬਾਈ, ਇੱਥੇ ਪੂਰਾ ਹਵਾਦਾਰ ਹੈ ਕੰਮ। ਤੇ ਤਹਾਂ ਸਤਾ ਹੋ ਗਿਆ 11,000 1100 ਨਾ ਬਾਈ।
ਹਾਂ ਬਾਈ,
ਤੇ ਜਾਲੀ ਵਗੈਰਾ ਲਾ ਕੇ ਬਾਈ ਦੋਨੇ ਪਾਸੋਂ ਕੋਠੀ ਨੂੰ ਲੁੱਕ ਦਿੱਤੀ ਹੋਈ ਹੈ। ਤੇ ਬਾਈ ਇੱਕ ਚੀਜ਼ ਹੈ, ਜਿਹੜਾ ਤੁਹਾਡਾ ਮਿਸਤਰੀ ਸੀ ਬਾਈ, ਸਫਾਈ ਬਹੁਤ ਜਾਂਦੀ ਹੈ ਕੰਮ ਦੀ ਹੈ ਨਾ।
ਸਫਾਈ, ਹਾਂ, ਸਫਾਈ ਦਾ ਹੀ ਮੁੱਲ ਹੈਗਾ।
ਆਪਾਂ ਕੋਠੀਆਂ ਦੇਖਦੇ ਹਾਂ ਕਿਤੇ ਕਿਤੇ ਨਾ, ਹਾਂ ਹੁਣ ਜਿਵੇਂ ਬਾਈ ਤੁਸੀਂ ਕੋਠੀ ਦਾ ਕੰਮ ਕਰਾਇਆ, ਰੋਜ਼ ਤਾਂ ਬਣਦੀਆਂ ਨਹੀਂ, ਇੱਥੇ ਆਪਾਂ ਨੂੰ ਚੰਗਾ ਮਿਸਤਰੀ ਮਿਲਣਾ ਵਾਲਾ ਜ਼ਰੂਰੀ ਹੁੰਦਾ ਹੈ ਨਾ, ਉਹਦੇ ਵਾਸਤੇ ਆਪਾਂ ਚਾਹੇ ਸਾਲ ਖੜਨਾ ਪੈ ਜਾਏ।
ਰੋਜ਼ ਤਾਂ ਰੋਜ਼ ਦਾ ਬਣਦਾ ਨਹੀਂ, ਇਹ ਤਾਂ ਇੱਕ ਵਾਰੀ ਚੰਗਾ ਜ਼ਰੂਰੀ ਹੈ, ਇਹ ਸਾਰਿਆਂ ਤੋਂ ਜ਼ਰੂਰੀ ਹੈ। ਹਾਂ, ਚਾਹੇ ਖੜਨਾ, ਅਸੀਂ ਖੜੇ ਰਹੇ ਹਾਂ ਬਾਈ।
ਠੀਕ ਹੈ ਬਾਈ, ਠੀਕ ਹੈ,
ਖੜੇ ਆਂਗੇ, ਇੱਕ ਸਾਲ ਪੂਰਾ ਵੇਟ ਕੀਤੀ ਹੈਗੀ।
ਠੀਕ ਹੈ ਬਾਈ, ਠੀਕ ਹੈ। ਇਹੀ ਬਾਈ ਜਿਵੇਂ ਹੁਣ ਆਪਣੇ ਜਿਹੜੇ ਭਰਾਵਾਂ ਨੇ ਘਰ ਵਗੈਰਾ ਬਣਾਉਣਾ ਹੁੰਦਾ, ਇੱਕ ਵਾਰੀ ਬਣਦਾ, ਰੋਜ਼ ਤਾਂ ਪੈਸੇ ਲੱਗਦੇ ਨਹੀਂ ਉਹਦੇ 'ਚ। ਜੇ ਆਪਾਂ ਨੂੰ ਮਿਸਤਰੀ ਚੰਗਾ ਮਿਲਦਾ ਹਰੇਕ ਕਾਸੇ ਦਾ, ਚਾਹੇ ਪਲੰਬਰ ਚਾਹੇ ਇਲੈਕਟ੍ਰੀਸ਼ਨ ਹੈ, ਹਾਂ ਉਹ ਸਾਰੇ ਆਪਾਂ ਨੂੰ ਚੰਗਾ ਬੰਦਾ ਮਿਲ ਜੇ ਤਾਂ ਬਾਈ ਸਿਰਾ ਕੰਮ ਹੋ ਜਾਂਦਾ ਹੈ ਨਾ।
ਮਿਸਤਰੀ, ਹਾਂ, ਹਰੇਕ ਪਲੰਬਰ ਆ ਚਾਹੇ ਬਿਜਲੀ ਵਾਲਾ, ਸਾਰੇ ਜ਼ਰੂਰੀ ਆ। ਹਾਂ,
ਜੇ ਇੱਕ ਬੰਦਾ ਵੀ ਕਈ ਵਾਰੀ ਕੋਈ ਮਾੜਾ ਮਿਲ ਗਿਆ ਤਾਂ ਔਖਾ ਹੋ ਜਾਂਦਾ।
ਮਾੜਾ ਮਿਲ ਗਿਆ, ਉਹ ਸਾਰਾ ਕਰਿਆ ਕਰਾਇਆ ਖਰਾਬ ਹੋ ਜਾਂਦਾ।
ਹਾਂ ਆ ਜਾਓ ਬਾਈ, ਆਪਾਂ ਇੱਧਰੋਂ ਵੀ ਦਿਖਾ ਦਈਏ, ਦੂਜਾ ਬਰਾਂਡਾ ਦਿਖਾ ਦਈਏ ਉੱਧਰੋਂ ਹਨਾ। ਇੱਧਰ ਵੀ ਬਾਈ ਬਰਾਂਡਾ ਰੱਖਿਆ। ਤੇ ਦੋਸਤੋ ਕਿਵੇਂ ਲੱਗਿਆ ਤੁਹਾਨੂੰ ਕੋਠੀ ਦਾ ਡਿਜ਼ਾਈਨ? ਤੇ ਬਾਈ ਹੋਰਿਆਂ ਨੇ ਜਦੋਂ ਸਾਰਾ ਕੰਮ ਕਰਾਇਆ ਕੋਠੀ ਦਾ, ਆਪਾਂ ਜ਼ਰੂਰ ਪਹੁੰਚਾਂਗੇ ਇੱਥੇ, ਦਿਖਾਵਾਂਗੇ ਤੁਹਾਨੂੰ ਕੋਠੀ ਬਹੁਤ ਸੋਹਣੀ ਤਿਆਰ ਹੋਣੀ ਹੈ। ਅੱਗੇ ਲੱਕੜ ਵਗੈਰਾ ਦਾ ਕੰਮ, ਪੱਥਰ ਦਾ ਜੋ ਵੀ ਕੰਮ ਹੋਣਾ ਇਹਦਾ। ਤੇ ਇੱਧਰ ਵੀ ਬਰਾਂਡਾ ਆ ਗਿਆ ਬਾਈ, ਦੋ ਪਾਸੇ ਨੂੰ ਬਰਾਂਡਾ ਦਿੱਤਾ ਜੀ, ਬਾਹਰ ਜਾਲੀ ਵਗੈਰਾ।
ਇੱਕ ਆਪਣੇ ਉਹਦੇ ਸ਼ੈੱਡ 'ਚ ਬੱਬਲ ਸ਼ੀਟ ਲੱਗੀ ਹੋਈ ਆ ਗਰਮ ਹੋਣ ਤੋਂ।
ਅੱਛਾ ਠੀਕ ਹੈ, ਠੀਕ ਹੈ, ਉੱਧਰਲੇ ਸਾਈਡ 'ਚ
ਹਾਂ, ਉਹ ਠੰਡਾ ਰਹਿੰਦਾ ਉਹਦੇ ਨਾਲ, ਚਾਦਰਾਂ ਤਾਪਦੀਆਂ ਨੇ।
ਸਿੰਪਲ ਨਹੀਂ ਹੈਗੀ ਚਾਦਰ ਉਹ।
ਸਿੰਪਲ ਨਹੀਂ, ਥੱਲੇ ਬੱਬਲ ਸ਼ੀਟ ਲੱਗੀ ਹੋਈ ਆ ਉਹਦੇ,
ਠੀਕ ਹੈ, ਕਹਿੰਦਾ ਮਤਲਬ ਵੀ ਉਹ ਤਪਦਾ ਨਹੀਂ ਹੈ ਨਾ ਬਾਈ।
ਤਾਪਦਾ ਨਹੀਂ ਹੈਗਾ ਉਹ।
ਠੀਕ ਹੈ ਬਾਈ, ਠੀਕ ਹੈ। ਜਿਵੇਂ ਬਾਈ ਉੱਧਰ ਵੀ ਦਿਖਾ ਦਿਓ ਬਾਈ ਉਹਨਾਂ ਨੇ ਜਿਹੜਾ ਕੋਈ ਸੰਦ ਵਗੈਰਾ ਖੜਾਉਣੇ ਆ, ਟੋਟਲੀ ਸਾਰਾ ਪਹਿਲੇ ਹੀ ਨਾਲ ਦੀ ਨਾਲ ਹੀ ਬੰਦੋਬਸਤ ਕਰਤਾ ਵੀ, ਕਿਉਂਕਿ ਰੋਜ਼ ਤਾਂ ਬਾਈ ਇਹ ਫਿਰ ਘੋਲ ਹੋ ਜਾਂਦੀ ਹੈ ਨਾ।
ਹਾਂ, ਰੋਜ਼, ਹਾਂ, ਫਿਰ ਹਾਂ, ਮੁੜ ਕੇ ਚੰਗਾ ਮਿਸਤਰੀ ਨਹੀਂ ਮਿਲਦਾ ਬਾਈ, ਫਿਰ ਲਮਕ ਜਾਂਦਾ ਕੰਮ।
ਹਾਂ ਫਿਰ ਐਂ ਹੁੰਦਾ ਵੀ ਹੁਣ ਤਾਂ ਬੰਦਾ ਆਇਆ ਹੋਇਆ ਸਾਰਾ ਕੰਮ ਕਰਾ ਲੈ ਇਹਦਾ।
ਹਾਂ, ਆਇਆ ਹੋ ਜਾਂਦਾ। ਹਾਂ
ਤੇ ਇਹ ਵੀ ਚੀਜ਼ ਆ ਗਈ ਬਾਈ। ਤੇ ਆਪਾਂ ਬਾਹਰੋਂ ਕੋਠੀ ਤੁਹਾਨੂੰ ਸਾਰੀ ਦਿਖਾਤੀ, ਅੰਦਰ ਤੋਂ ਵੀ ਡਿਜ਼ਾਈਨ ਦਿਖਾਤਾ ਕਿੱਦਾਂ ਦਾ ਤੁਹਾਨੂੰ ਲੱਗਿਆ। ਤੇ ਬਾਈ ਵੀ ਆਪਣੇ ਨਾਲ ਮੌਜੂਦ ਨੇ, ਗੁਰਪਿਆਰ ਹੋਣੀ, ਜਿਨ੍ਹਾਂ ਨੇ ਕੋਠੀ 'ਚ ਪਲੰਬਰ ਦਾ ਕੰਮ ਕੀਤਾ। ਭਰਾ ਆਪਣੇ ਨਾਲ ਮੌਜੂਦ ਹੈ ਜਿਨ੍ਹਾਂ ਦੀ ਇਹ ਕੋਠੀ ਬਣੀ ਹੋਈ ਹੈ ਜੀ। ਤੇ ਇਹ ਵੀਰ ਵੀ ਆਪਣੇ ਨਾਲ ਮੌਜੂਦ ਨੇ, ਬਾਈ ਹੋਰ ਵੀ ਭਰਾ ਹੀ ਨੇ ਆਪਣੇ ਹਨਾ ਬਾਈ।
ਹਾਂ,
ਤੇ ਇਹਨਾਂ ਨੇ ਕੰਮ ਸਾਰੀ ਕੋਠੀ ਦੇ ਵਿੱਚ ਭਰਾ ਕਹਿੰਦਾ ਮੈਂ ਤਾਂ ਇੱਟਾਂ ਧੋਂਦੇ ਥੱਕ ਗਿਆ ਬਾਈ। ਤੇ ਘੱਟੋ ਘੱਟ 3 ਲੱਖ।
ਸਾਰੀ 3 ਲੱਖ ਇੱਟ ਇਸੇ ਨੇ ਇਕੱਲੇ ਨਹੀਂ ਢੋਈ ਹੈਗੀ।
ਅੱਛਾ ਬਾਈ, ਤੇ ਬਾਈ ਜਿਵੇਂ ਪਹਿਲਾਂ ਦੱਸੀ ਜਾਂਦੇ ਆਫ ਦਾ ਕੈਮਰਾ, ਕਹਿੰਦੇ ਬਾਈ ਸਾਨੂੰ ਭੱਠੇ ਵਾਲੇ ਕਹਿੰਦੇ ਲਿਜਾ ਕੇ ਪਤੰਦਰੋਂ ਵੇਚੀ ਤਾਂ ਨਹੀਂ ਜਾਂਦੇ। ਬਾਈ ਉਹ ਗੱਲ ਸਹੀ ਹੈ, 3 ਲੱਖ ਇੱਟ ਬਾਈ ਕੋਠੀ ਤੇ ਲੱਗਣੀ ਬਹੁਤ ਵੱਡੀ ਗੱਲ ਹੈ, ਕਿਉਂਕਿ ਤੁਸੀਂ ਬਾਈ ਮਜ਼ਬੂਤੀ ਬਹੁਤ ਰੱਖੀ ਹੈ ਨਾ।
ਵੱਡੀ ਮਜ਼ਬੂਤੀ। ਹਾਂ, ਪਹਿਲਾਂ 2 ਦਾ, ਫਿਰ 1.5 ਦਾ, ਉੱਪਰ 1.5 ਤੱਕ ਦਾ ਆਇਆ ਹੈਗਾ।
ਥੱਲੋਂ ਬਾਈ ਕਿੰਨੇ ਦਾ ਰੱਖ ਕੇ ਲਿਆਏ ਸੀ? ਠੀਕ, ਅੱਛਾ ਅੱਛਾ।
ਹਾਂ,
ਤੇ ਬਾਈ ਖੇਤ ਦੇ ਵਿੱਚ ਜੇ ਮਜ਼ਬੂਤੀ ਰੱਖਾਂਗੇ ਬਾਈ ਇੱਕ ਵਾਰੀ ਬਣਦਾ ਘਰ ਹਨਾ।
ਇੱਕ ਵਾਰੀ ਬਣਦਾ। ਹਾਂ
ਤੁਸੀਂ ਉੱਥੋਂ ਇੱਟ ਤਾਂ ਬਾਈ ਮੈਂ ਕਹਿੰਦਾ 50-60 ਹਜ਼ਾਰ ਵੀ ਪੈ ਜਾਂਦੀ।
ਹਾਂ, ਘਟ ਜਾਂਦੀ ਹੈ।
ਅੱਛਾ, 80 ਬੋਰੀਆਂ ਸੀਮੈਂਟ ਦੀਆਂ।
ਕੱਲੇ ਬੀਮਾ ਚ।
ਤੇ ਬਾਈ ਇੱਕ ਚੀਜ਼ ਹੈ, ਇੱਕ ਚੀਜ਼ ਆਪਾਂ ਜ਼ਰੂਰ ਦੇਖ ਰਹੇ ਹਾਂ ਬਾਈ, ਜਿਹੜੀਆਂ ਨਿਉਆਂ ਸੀ ਪਲਾਸਟਰ ਕੀਤੀਆਂ ਨੇ ਬਾਈ, ਕੋਈ ਤੇ ਸਲਾਬ ਨਹੀਂ ਹੈਗੀ ਕੋਠੀ ਦੇ ਹਨਾ।
ਹਾਂ, ਇਹ ਚੋਂ ਹਾਂ ਕੈਮੀਕਲ ਪਾਇਆ ਹੋਇਆ ਇਹਦੇ 'ਚ।
ਤੇ ਪਾਣੀ ਕਿਹੜਾ ਯੂਜ਼ ਕੀਤਾ ਬਾਈ?
ਪਾਣੀ ਸਾਰਾ ਨਹਿਰ ਦਾ।
ਪਾਣੀ ਸਾਰਾ ਨਹਿਰੀ ਵਰਤਿਆ ਬਾਈ। ਕਹਿਣ ਦਾ ਮਤਲਬ ਬਾਈ ਜਿਹੜੀ ਕੋਠੀ ਨੂੰ ਬਣਾਉਣ ਵੇਲੇ ਤੁਸੀਂ ਨੀਂਹ ਇਹੋ ਜਿਹੀ ਰੱਖ ਲਈ ਵੀ ਇਹ 'ਚ ਪਾਣੀ ਵੀ ਨਾ ਮਾੜਾ ਵਰਤੀਏ ਤੇ ਨਿਉਆਂ ਪਲਾਸਟਰ ਕਰਕੇ ਲਈਏ।
ਹਾਂ, ਪਾਣੀ ਬਿਨਾਂ। ਹਾਂ, ਪਲੱਸ ਹਾਂ,
ਤੇ ਦੋਸਤੋ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਾ ਇੱਕ ਜਿਹੜਾ ਸ਼ੋਰਾ ਤੇ ਸਲਾਬ ਦੀ ਗੱਲ ਕਰਦੇ ਹੁੰਦੇ ਆ। ਆਪਾਂ ਹਰ ਇੱਕ ਕੋਠੀ ਦੇ ਵਿੱਚ ਹਰੇਕ ਬੰਦੇ ਨੇ ਆਪਾਂ ਨਵਾਂ ਤਜਰਬਾ ਕੀਤਾ ਹੁੰਦਾ। ਕੋਈ ਤਾਂ ਕਹਿੰਦਾ ਬਾਈ ਮੈਂ ਪੇਪਰ ਪਾਇਆ, ਕੋਈ ਲੁੱਕ ਪੇਪਰ ਪਾਇਆ।
ਨਹੀਂ ਕੁਛ ਨਹੀਂ ਪਾਇਆ ਹੈਗਾ ਆਪਾਂ ਇਹਦੇ 'ਚ।
ਤੇ ਹੁਣ ਜਿਵੇਂ ਬਾਈ ਉਹਨਾਂ ਨੇ ਇਕੱਲੀ ਨਿਉਆਂ ਪਲਾਸਟਰ ਕੀਤੀਆਂ ਤੇ ਨਹਿਰੀ ਪਾਣੀ ਵਰਤਿਆ ਜੀ, ਤੁਸੀਂ ਉਹਦਾ ਰਿਜ਼ਲਟ ਦੇਖ ਸਕਦੇ ਹੋ। ਕੋਠੀ ਦੇ ਚਾਰੇ ਪਾਸੇ ਦਿਖਾ ਦਿਓ ਬਾਈ, ਕਿਤੇ ਸ਼ੋਰਾ ਸਲਾਬ ਨਹੀਂ। ਉਧਰ ਵੀ ਮਾਰ ਦਿਓ ਦੇਖੀ ਕੈਮਰਾ, ਕੋਈ ਦਿੱਕਤ ਹੀ ਨਹੀਂ ਹੈਗੀ ਬਾਈ ਕਿਸੇ ਵੀ ਤਰ੍ਹਾਂ ਦੀ। ਤੇ ਬਾਈ ਪੇਂਟ ਵਾਂਗੂ ਚਮਕਦੀ ਹੈ ਕੋਠੀ, ਪਲਾਸਟਰ ਜੇ ਸਾਫ਼ ਹੋਊਗਾ, ਜੋੜ ਨਹੀਂ ਹੋਣਗੇ ਤਾਂ ਬਹੁਤ ਫਰਕ ਪੈਂਦਾ ਹਨਾ।
ਹਾਂ, ਪਲਾਸਟਰ ਸਫਾਈ, ਹਾਂ ਜੋੜ।
ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰਨਾ,
ਮਿਸਤਰੀ ਨੂੰ ਇਹ ਕਿਹਾ ਸੀਗਾ ਵੀ ਆਦਾ ਜਿਹੜੀ ਪੂਰੀ ਦੀ ਪੂਰੀ ਕੰਧ ਲਾਉਣੀ ਚਾਹੀਦੀ ਹੈ, ਤੈਂ ਜੋੜ ਜੋੜ ਨਹੀਂ ਪਾਉਣਾ ਚਾਹੀਦਾ ਵਿੱਚ ਬੇਸ।
ਉਹ ਨਹੀਂ ਵੀ ਜੋੜ ਨਹੀਂ ਪਾਉਣਾ ਪਿਆ ਵੀ ਨਹੀਂ ਬਾਈ ਕਿਤੇ।
ਹਾਂ।